ਕਿ ਤਿੰਨ ਸਕਿੰਟ 'ਚ ਇਹ ਪੰਜ ਲੱਖ ਦੀ ਫਾਈਟ ਜਿੱਤਿਆਂ ਦੇ ਪੰਜ ਲੱਖ ਬੰਦੇ ਦੀ ਝੋਲੀ 'ਚ ਪਾ ਦਿੰਦੇ ਤਿੰਨ ਸਕਿੰਟ ਦੇ ਵਿੱਚ। ਮੈਂ ਗੱਲ ਕਰਾਉਣਾ, ਮੇਰਾ ਵੱਡਾ ਵੀਰ ਮੇਰੇ ਨਾਲ ਆ। ਵੀਰੇ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਬਹੁਤ ਵਧੀਆ ਸਵਾਗਤ ਹੈ ਤੁਹਾਡੀ ਸਾਰੀ ਟੀਮ ਦਾ।
ਜੀ?
ਤੁਸੀਂ ਸਾਡੇ ਏ ਬੀ ਸੀ ਵੀਰਾਂ ਵਾਲੀ ਸੀਮਨ ਬੈਂਕ ਪਹੁੰਚੇ ਹੋ ਤਾਂ ਬਹੁਤ ਬਹੁਤ ਦਿਲੋਂ ਤੁਹਾਡਾ ਧੰਨਵਾਦ ਹੈ ਜੋ ਤੁਸੀਂ ਟਾਈਮ ਕੱਢਿਆ ਇੰਨੇ ਬਿਜੀ ਸ਼ਡਿਊਲ ਵਿੱਚੋਂ, ਤਾਂ ਬਹੁਤ ਬਹੁਤ ਮਿਹਰਬਾਨੀ ਤੁਹਾਡੀ ਭਾਈ ਦੀ।
ਜੀ ਹੂੰ ਵੀ ਆਂਧਰਾ ਪ੍ਰਦੇਸ਼ ਖੜੇ ਆ ਵੀਰੇ, ਆਪਾਂ ਮੁਰਗਿਆਂ ਬਾਰੇ ਗੱਲਬਾਤ ਕਰੀਏ। ਮੇਰੇ ਵਰਗਾ ਬੰਦਾ ਦੇਖਣ ਨੂੰ ਆਮ ਐਂ ਦੇਖ ਕੇ ਕਹਿ ਜਾਂਦਾ ਵੀ ਸੀਲ ਮੁਰਗੇ ਆ, ਪਰ ਜਿਹੜੇ ਬੰਦੇ ਨੂੰ ਪਰਖ ਆ, ਤੁਹਾਨੂੰ ਆ ਜਾਂ ਦੇਖਣ ਵਾਲੇ ਨੂੰ, ਉਹਨੇ ਦੇਖ ਕੇ ਪਛਾਣ ਲੈਣਾ ਵੀ ਇਹ ਮੁਰਗਾ ਕਿੰਨੀ ਕੀਮਤ ਦਾ ਤੇ ਇਹਦੇ 'ਚ ਖਾਸੀਅਤ ਕੀ ਆ।
ਹਾਂਜੀ, ਸੀਲ ਮੁਰਗੇ ਹੈ। ਹਾਂਜੀ, ਦੇਖਣ ਵਾਲੇ ਨੂੰ ਸਹੀ ਹੈ ਜੀ। ਖਾਸੀਅਤ ਕੀ ਹੈ?
ਇਹ ਆਮ ਆਪਾਂ ਦੇਖੀਏ ਜਿਵੇਂ ਫਾਈਟ ਵਾਲੇ ਮੁਰਗੇ, ਹੁਣ ਸੀਲ ਮੁਰਗਾ ਫਾਈਟ ਮੁਰਗਾ ਵੱਜਦਾ, ਕਿੰਨੇ ਟਾਈਮ 'ਚ ਤਿਆਰ ਹੋ ਜਾਂਦਾ ਵੀ ਇੱਕ ਸੀਲ ਮੁਰਗਾ ਵੀ ਇਹ ਫਾਈਟ ਲਈ ਪ੍ਰੋਪਰ ਰੈਡੀ ਆ?
ਹਾਂਜੀ ਹਾਂਜੀ, Proper ready. ਦੇਖੋ, ਜਿਵੇਂ ਤੁਹਾਨੂੰ ਪਤਾ ਹੀ ਆਪਣੇ ਪੰਜਾਬ ਵਿੱਚ ਤਾਂ ਇਹ ਬੈਨ ਹੈ, ਬੈਨ ਹੈ ਜੀ।
ਬਹਿਣਾ ਹੀ
ਆਪਣੇ ਬਰੀਡਿੰਗ ਵੀ ਨਹੀਂ ਹੁੰਦੀ, ਬਹੁਤ ਘੱਟ ਗਈ ਹੈ।
ਜੀ।
ਲੇਕਿਨ ਆਂਧਰਾ ਵਿੱਚ ਜਿਵੇਂ ਰਜੀਵ ਭਾਈ ਨਾਲ ਸਾਡੀ ਗੱਲ ਹੁੰਦੀ ਰਹਿੰਦੀ, ਦੱਸਦੇ ਰਹਿੰਦੇ ਨੇ, ਇਹ ਜਨਮ ਤੋਂ ਲੈ ਕੇ ਡੇਢ ਤੋਂ ਦੋ ਸਾਲ ਤੱਕ ਰੈਡੀ ਹੋ ਜਾਂਦਾ ਫਾਈਟ ਲਈ,
ਹਾਂਜੀ ਹਾਂਜੀ, ਵੀ ਦੋ ਸਾਲਾਂ ਦੇ ਵਿੱਚ ਇਹ ਤਿਆਰ ਆ ਫਾਈਟ ਵਾਸਤੇ।
ਤਿਆਰ ਹੁੰਦਾ। ਉਦੋਂ ਤੱਕ ਇਹਦੀ ਟ੍ਰੇਨਿੰਗ ਚੱਲਦੀ ਹੈ, ਸਭ ਕੁਝ ਚੱਲਦਾ ਇਹਦਾ, ਖਾਣ ਪੀਣ ਚੱਲਦਾ, ਸਭ ਕੁਝ ਐਰਾ ਵਗੈਰਾ ਜੋ ਵੀ ਇਹਦੀ ਦੇਖ ਰੇਖ ਚੱਲਦੀ ਹੈ, ਮੈਡੀਸਨ ਚੱਲਦੀ ਹੈ, ਤਾਂ ਤਕਰੀਬਨ ਦੋ ਸਾਲਾਂ ਬਾਅਦ ਉਹ ਰੈਡੀ ਹੋ ਜਾਂਦਾ ਫਾਈਟ ਲਈ।
ਜੀ ਜੀ ਜੀ
ਤਾਂ ਆਪਾਂ ਇੱਕ ਗੱਲ ਕਹਿ ਦਈਏ ਵੀ ਇਹਨਾਂ ਦੀ ਜਿਹੜੀ ਕੀਮਤ ਹੈ, ਕੀਮਤ ਵੀ ਹਾਈ ਜਾਂਦੀ ਹੈ ਕਿਉਂਕਿ ਇਹਨਾਂ ਦਾ ਪਾਲਣ ਦਾ ਖਰਚਾ ਬਹੁਤ ਜ਼ਿਆਦਾ।
ਹਾਂ ਜੀ। ਅੱਛਾ, ਪਾਲਣ ਇੰਨੇ ਆ ਜਿਵੇਂ ਇੰਨੇ ਮੁਰਗੇ ਆ, ਮੈਂ ਨਾ ਸੱਤਰ ਅੱਸੀ ਹਜ਼ਾਰ ਇਹਨਾਂ ਦੀ ਮਹੀਨੇ ਦੀ ਸਾਰਿਆਂ ਦੀ ਖੁਰਾਕ ਹੀ।
ਤਕਰੀਬਨ ਤਕਰੀਬਨ ਮੇਰੀ ਮੈਨੇਜਰ ਸਾਹਿਬ ਨਾਲ ਗੱਲ ਹੋਈ ਸੀ, ਜਦੋਂ ਸ਼੍ਰੀਕਾਂਤ ਇੱਥੋਂ ਦੇ ਮੈਨੇਜਰ ਨੇ, ਤਕਰੀਬਨ ਤੁਸੀਂ ਆਹ ਦੋ ਮੰਜੀਆਂ ਦੇਖ ਰਹੇ ਹੋ ਪਿੱਛੇ, ਇਹ ਦਿਖਾ ਦਿਓ।
ਹਾਂਜੀ ਹਾਂਜੀ ਜੀ,
ਇਹ ਇਹਨਾਂ ਦੇ ਜੋ ਇਹਨਾਂ ਦੇ ਕੇਅਰ ਟੇਕਰ ਨੇ ਦੋ ਸਪੈਸ਼ਲ, ਉਹ ਮੁਰਗਿਆਂ ਤੇ ਹੀ ਨੇ।
ਠੀਕ ਹੈ। ਅੱਛਾ,
ਉਹਨਾਂ ਨੇ ਮੁਰਗੇ ਤੇ ਮੁਰਗੀਆਂ ਜੋ ਉੱਧਰ ਨੇ ਬਰੀਡਿੰਗ ਵਾਸਤੇ, ਉਹਨਾਂ ਦੀ ਕੇਅਰ ਕਰਨੀ ਹੈ।
ਹਾਂਜੀ ਹਾਂਜੀ,
ਲੱਖ ਤੋਂ ਸਵਾ ਲੱਖ ਰੁਪਈਆ ਇਹਨਾਂ ਦਾ ਖਰਚਾ ਹੈ ਸਿਰਫ ਪਾਲਣ ਪਾਲਣ ਦਾ, ਪਾਲਣ ਦਾ ਜਿਹੜਾ ਇਹਨਾਂ ਦੇ ਵਿੱਚ ਇਹਨਾਂ ਦੀ ਫੀਡਿੰਗ ਹੋਣੀ ਹੈ, ਜੋ ਉਹਨਾਂ ਦੀ ਮੈਡੀਸਨ ਹੋਣੀ ਹੈ, ਠੀਕ ਹੈ ਜੀ।
ਪਾਲਣ ਦਾ। ਹੂੰ ਜੀ,
ਔਰ ਕਾਫੀ ਚੰਗੀ ਕੁਆਲਿਟੀ ਦਾ ਉਹਨਾਂ ਨੂੰ ਜਿਵੇਂ ਆਪਾਂ ਕਹਿ ਲਈਏ ਖਾਣਾ ਪ੍ਰੋਵਾਈਡ ਕਰਵਾਇਆ ਜਾਂਦਾ।
ਵੀ ਕੱਲਾ ਦਲੀਆਂ ਜਾਂ ਰੋਟੀਆਂ ਚੂਰ ਕੇ ਪਾ ਕੇ ਨਹੀਂ ਇਹ ਪੰਜ ਪੰਜ ਲੱਖ ਰੁਪਏ ਜਿੱਤਦੇ।
ਨਹੀਂ ਜੀ, ਇਹਦੇ ਵਿੱਚ ਬਦਾਮ ਨੇ, ਮੈਂ ਦੇਖਿਆ ਸੀਗਾ ਅੱਜ ਉਹ ਤਕਰੀਬਨ ਖੁਸ਼ ਹੋਏ ਤਾਂ ਆਪਾਂ ਸ਼ਾਟ ਲਾ ਦਿਆਂਗੇ।
ਹਾਂ,
ਇੱਕ ਲੱਡੂ ਜਿਹਾ, ਉਹ ਐਡਾ ਕੁ ਲੱਡੂ ਏ, ਉਹਦੇ 'ਚ ਪਤਾ ਹੀ ਨਹੀਂ ਕਿੰਨੇ ਤਰ੍ਹਾਂ ਦੇ ਆਪਣੇ ਆਪਣਾ ਕਹਿ ਦਈਏ ਗਿਰੀ, ਬਦਾਮ ਐਰਾ ਵਗੈਰਾ ਸਭ ਕੁਝ ਹੁੰਦੇ ਆ।
ਅੱਛਾ ਜੀ,
ਉਹ ਡੇਲੀ ਇੱਕ ਇਹਨਾਂ ਨੂੰ ਦੇਣਾ ਹੀ ਦੇਣਾ, ਕਿਉਂਕਿ ਦੇਖੋ ਜਾਨ ਲੱਗਦੀ ਹੈ ਫਾਈਟਰ ਲਈ।
ਹਾਂ, ਦੇਣਾ ਹੀ ਆ
ਇੱਕ ਭਲਵਾਨ ਪੈਦਾ ਕਰਨਾ ਤਾਂ ਭਲਵਾਨ ਨੇ ਤਾਂ ਘਰ ਖਾ ਕੇ ਪੈਦਾ ਹੋਣਾ।
ਜੀ। ਹੂੰ, ਇਹ ਤਾਂ ਹੈ।
ਹਾਂਜੀ, ਔਰ ਇਹ ਮੁਰਗੇ ਜਦੋਂ ਤਕਰੀਬਨ ਆਪਾਂ ਕਹਿ ਦਈਏ, ਦੇਖੋ ਵੀਡੀਓ ਵਿੱਚ ਆਪਣਾ ਉਹ ਪ੍ਰਮੋਟ ਨਹੀਂ ਕਰਨਾ ਆਪਾਂ, ਪਰ ਇੱਕ ਬੰਦੇ ਦਾ ਸ਼ੌਂਕ ਆਪਾਂ ਦਿਖਾਉਣੇ ਆ ਜਿੱਥੇ ਇਹ ਚੱਲਦਾ, ਆਪਣੇ ਨਹੀਂ ਗਾ ਪਰ ਆਂਧਰਾ ਚੱਲਦਾ, ਉਹ ਵੀ ਸਿਰਫ ਚਾਰ ਦਿਨ।
ਤੇ ਜੀ ਹਾਂਜੀ, ਸਹੀ ਹੈ ਜੀ। ਹਾਂਜੀ ਜੀ, ਚਾਰ ਦਿਨ
ਹਾਂ, ਸਰਕਾਰ ਦੀ ਪਾਲਿਸੀ ਹੈ ਵੀ ਇਹਨਾਂ ਨੂੰ ਚਾਰ ਦਿਨ ਵਾਸਤੇ ਖੁੱਲ੍ਹ ਹੁੰਦੀ ਹੈ, ਲੀਗਲ, ਉਹ ਲੀਗਲ ਫਾਈਟ ਹੁੰਦੀ ਹੈ।
ਲੀਗਲ।
ਜਿਵੇਂ ਆਪਾਂ ਵਿਸਾਖੀ ਦਾ ਮੇਲਾ ਹੁੰਦਾ, ਇੱਥੇ ਸੰਕ੍ਰਾਂਤੀ ਦਾ ਮੇਲਾ ਹੁੰਦਾ, ਉੱਥੇ ਚਾਰ ਦਿਨ ਇਹਨਾਂ ਨੂੰ ਫਾਈਟ ਵਾਸਤੇ ਖੁੱਲ੍ਹ ਹੁੰਦੀ ਹੈ।
ਅੱਛਾ ਜੀ
ਔਰ ਇੱਕ ਜਿਵੇਂ ਸ਼ੌਂਕ ਕਹਿ ਲਈਏ ਪੁਰਾਣੇ ਬੰਦਿਆਂ 'ਚ ਚੱਲਦਾ, ਬਲੱਡ 'ਚ ਹੀ ਹੁੰਦਾ।
ਜੀ,
ਔਰ ਇੱਕ ਲੱਖ ਤੋਂ ਲੈ ਕੇ ਪੱਚੀ ਲੱਖ ਤੱਕ ਦੀਆਂ ਸ਼ਰਤਾਂ ਲੱਗਦੀਆਂ ਇਹਨਾਂ ਮੁਰਗਿਆਂ 'ਤੇ।
ਅੱਛਾ
ਹੁਣ ਮੈਂ ਇੱਕ ਵੀਡੀਓ ਮੈਂ ਤੁਹਾਨੂੰ ਆਪਾਂ ਵਿੱਚ ਨਹੀਂ ਪਾ ਸਕਦੇ, ਇੱਕ ਵਰਬਲੀ ਦੱਸ ਸਕਦਾ ਵੀ ਭਾਈ ਸਾਹਿਬ ਦਾ ਮੁਰਗਾ ਸੀਗਾ ਜਿਹਨੇ ਤਿੰਨਾਂ ਸਕਿੰਟਾਂ 'ਚ ਪੰਜ ਲੱਖ ਦੀ ਫਾਈਟ ਜਿੱਤੀ ਸੀ,
ਜੀ ਜੀ, ਤਿੰਨ ਸਕਿੰਟ 'ਚ ਪੰਜ ਲੱਖ ਰੁਪਇਆ ਝੋਲੀ 'ਚ ਮਾਲਕ ਦੇ ਸੱਟ ਤਾ।
ਸੈੱਟ ਦਿੱਤਾ। ਔਰ ਉਹ ਮੁਰਗਾ ਇਹਨਾਂ ਫਿਰ ਕਿਉਂਕਿ ਫਰੈਂਡ ਸਰਕਲ ਕਾਫੀ ਵੱਡਾ, ਸੇਲ ਬਹੁਤ ਘੱਟ ਕਰਦੇ ਆ।
ਹਾਂ ਹਾਂ,
ਉਹ ਆਪਣੇ ਫਰੈਂਡ ਨੂੰ ਗਿਫਟ ਕਰਤਾ। ਇੱਥੇ ਉਹ ਇਸ ਵਕਤ ਮੁਰਗਾ ਨਹੀਂ ਹੈਗਾ ਉਹਦਾ, ਤਾਂ ਮੈਂ ਫੋਟੋ ਦੇ ਦਾਂਗਾ, ਪ੍ਰੋਵਾਈਡ ਕਰਾਂ, ਤੁਸੀਂ ਸ਼ਾਰਟ ਚਲਾ ਦਿਆ ਜੇ।
ਅੱਛਾ, ਉਹ ਇੱਥੇ ਹੈ ਨਹੀਂਗਾ। ਹਾਂ, ਸ਼ਾਰਟ ਚਲਾ ਦਾਂਗੇ। ਵੀ ਇਹ ਇੱਕ ਐਂ ਵੀ ਕਹਿ ਸਕਦੇ ਪ੍ਰੀਤ ਵੀ ਮੇਰੇ ਵਰਗੇ ਬੰਦੇ ਨੂੰ ਢਾਉਣ ਵਾਸਤੇ ਮੁਰਗਾ ਕਾਫੀ ਹੈ।
ਹਾਂ, ਮੁਰਗਾ <laughs> ਕਾਫੀ ਹੈ ਤਾਂ।
ਸਹੀ ਹੈ ਨਾ ਬਈ?
ਹਾਂਜੀ,
ਯਾਰ ਮਸਲ ਮੁਸਲ ਦੇਖ ਪ੍ਰੀਤ, ਆਪਾਂ ਤਾਂ ਹੀ ਨਹੀਂ ਕਹਿ ਸਕਦੇ ਦੇਖ ਕੇ, ਬਾਕੀ ਜਿਹਨੇ ਪਰਖਣਾ ਉਹ ਤਾਂ ਪਹਿਲਾ ਸੀਨ ਦੇਖ ਕੇ ਹੀ ਪਰਖ ਜਾਂਦਾ ਵੀ ਚੀਜ਼ ਕੀ ਹੈ।
ਪਰਖ ਤੁਸੀਂ ਤੁਸੀਂ ਵੀ ਇੱਥੇ ਆਏ, ਤੁਸੀਂ ਸਾਫ ਸਫਾਈ ਦੇਖੋ, ਕੇਅਰ ਟੇਕਿੰਗ ਦੇਖੋ, ਕਿਸ ਹਿਸਾਬ ਨਾਲ ਤਿਆਰ ਹੁੰਦੇ ਨੇ।
ਹਾਂ ਜੀ ਯਾਰ,
ਦਿਖਾ ਦਿਓ ਇੱਕ ਵਾਰ। ਆਪਣੇ ਘਰੇ ਉਨੀ ਸਫਾਈ ਨਹੀਂ ਹੁੰਦੀ ਜਿੰਨੀ ਇਹ ਮੁਰਗਿਆਂ ਦੇ ਨੀਚੇ ਸਫਾਈ ਹੈ।
ਵੀ ਯਾਰ ਆਪਣੇ ਨਾਲੋਂ ਦੁੱਗਣੀ ਤਿੱਗਣੀ ਤਕੜੀ ਤੇ ਮਹਿੰਗੀ ਖੁਰਾਕ ਆ।
ਦੋ ਗਾਰਡ ਉਹ ਆ,
ਹਾਂਜੀ,
ਹਾਂ,
ਦੋ ਗਾਰਡ ਹੋਰ ਹੈ।
ਦੋ ਗਾਰਡ ਔਰ ਬਰੀਡ ਸ਼ੌਂਕ ਕਾਫੀ ਨੇ ਕੁੱਤਿਆਂ ਦਾ ਹੋਇਆ, ਮੱਝਾਂ ਦਾ, ਬਰੀਡਿੰਗ ਦਾ ਤੁਹਾਨੂੰ ਪਤਾ ਹੀ ਹੈ ਵੀ ਟੌਪ
ਦੋ ਗਾਰਡ ਨੇ ਜੀ।
ਤੇ ਇਹ ਇਹ ਨਹੀਂ ਕਹਿੰਦੇ ਬਈ ਕੁਛ ਇਹਨਾਂ ਨੂੰ।
ਟੌਪ ਦੀਆਂ ਮੱਝਾਂ।
ਹੂੰ
ਨਹੀਂ, ਕੁਝ ਨਹੀਂ ਕਹਿੰਦੇ, ਵਿੱਚ ਰਹਿੰਦੇ ਇੱਥੇ ਹੀ।
ਜੀ।
ਇਹ ਵੀ ਇਹਨਾਂ ਦੀ ਨਸਲ ਹੈ, ਆਪਦੀ ਦੇਸੀ ਨਸਲ ਹੈ, ਉਹ ਨਾ ਪਾਲੀ ਹੋਈ ਹੈ ਨਾਲ ਉਦੋਂ ਨਾਲ।
ਅੱਛਾ,
ਇੱਥੇ ਸ਼ੌਂਕ ਸਾਰੇ ਤਰ੍ਹਾਂ ਦੇ, ਇੱਕ ਡੋਬਰਮੈਨ ਕੁੱਤਾ, ਉਹਨਾਂ ਦਾ ਵੀ ਸ਼ੌਂਕ ਹੈ।
ਹਾਂਜੀ ਹਾਂਜੀ,
ਸ਼ੌਂਕ ਕਾਫੀ ਜ਼ਿਆਦਾ ਨੇ ਇਹਨਾਂ ਨੂੰ, ਪਰ ਜਿਵੇਂ ਜਿਵੇਂ ਉਹ ਕਹਿੰਦੇ ਵੀ ਬੰਦਾ ਇੱਕ ਏ, ਵਨ ਮੈਨ ਆਰਮੀ ਕਹਿ ਲਈ ਵੀ ਸ਼ੌਂਕ ਸਾਰੇ ਪੂਰੇ ਕਰਦਾ ਪਿਆ, ਨਾਲ ਬਰੀਡਿੰਗ ਵੀ ਕਰਦਾ ਪਿਆ, ਨਾਲ ਆਲਰਾਊਂਡਰ ਹੀ ਇਹ।
ਹਾਂ, ਆਲ ਰਾਊਂਡਰ ਹੀ।
ਔਰ ਇਹ ਮੁਰਗੇ ਸੇਲ ਨਹੀਂ ਕਰਦਾ, ਹਾਂ ਐਜ਼ ਏ ਗਿਫਟ ਆਪਦੇ ਫਰੈਂਡ ਨੂੰ ਜਾਂ ਜਿਹੜੇ ਫਰੈਂਡ ਸਰਕਲ ਵਾਲੇ ਨੇ ਉਹ ਇਹਦੇ ਤੋਂ ਜਿਵੇਂ ਪਰਚੇਜ਼ ਕਰਦੇ ਨੇ, ਪਰ ਉਹ ਪਰਚੇਜ਼ਿੰਗ ਉਹ ਜਿਵੇਂ ਦੂਜੇ ਬਾਹਰ ਕਰਨਾ ਉਸ ਤਰੀਕੇ ਨਾਲ ਨਹੀਂ ਕਰਦਾ।
ਨਹੀਂ ਸਹੀ ਹੈ। ਹਾਂ ਹਾਂ,
ਬਾਹਰ ਇਹ ਕਰਨਾ ਹੋਵੇ ਛੇ ਸੱਤ ਲੱਖ ਦਾ ਮੁਰਗਾ ਇਹਨਾਂ ਦਾ,
ਆਰਾਮ ਬਈ ਨਵੀਂ ਨਵੀਂ ਗੱਡੀ ਦੇ ਮੁੱਲ ਦਾ।
ਕਿਉਂਕਿ ਸਵਿਫਟ ਦੇ ਮੁੱਲ ਦਾ ਹਿਸਾਬ ਲਾ ਲਓ ਤੁਸੀਂ। ਇਹ ਕਹਿਣ ਦਾ ਕਮੈਂਟ ਵੀ ਆਉਣਗੇ ਵੀ ਇੰਨਾ ਮਹਿੰਗਾ ਮੁਰਗਾ ਨਹੀਂ ਹੋ ਸਕਦਾ, ਉਹ ਚੀਜ਼ ਆਪਾਂ ਪੈਣਾ ਨਹੀਂਗਾ।
ਹਾਂ ਹਾਂ ਜੀ,
ਪਰ ਜਿਹੜੀ ਚੀਜ਼ ਸੱਚਾਈ ਹੈ, ਜੇ ਕਿਸੇ ਨੇ ਮੇਲਾ ਦੇਖਣਾ ਤਾਂ ਆਂਧਰਾ ਚ ਆਓ, ਸੰਕ੍ਰਾਂਤੀ ਮੇਲਾ ਹੁੰਦਾ। ਸਾਨੂੰ ਭਾਈ ਸਾਹਿਬ ਨੇ ਕਾਫੀ ਟਾਈਮ ਇਨਵਾਈਟ ਕੀਤਾ ਵੀ ਆਓ ਤੁਸੀਂ ਇੱਕ ਵਾਰ ਮੇਲਾ ਦੇਖੋ।
ਹੂੰ ਜੀ ਜੀ,
ਸਾਰਾ ਆਂਧਰਾ ਇਕੱਠਾ ਹੁੰਦਾ, ਲੱਖਾਂ ਦਾ ਇਕੱਠ ਹੁੰਦਾ ਇੱਥੇ।
ਹੂੰ
ਔਰ ਮੁਰਗਿਆਂ ਦੀਆਂ ਇਹ ਹੋ ਗਿਆ, ਬੈਲਾਂ ਦੀਆਂ ਦੌੜਾਂ ਹੋ ਗਈਆਂ। ਤੁਸੀਂ ਅੰਗੋਲ ਨਸਲ ਦੇ ਬੁੱਲ ਦੇਖੇ ਆ, ਭਾਈ ਸਾਹਿਬ ਕੋਲ ਬੈਲ ਸੀ ਇੱਕ ਅੰਗੋਲ ਨਸਲ ਦਾ, ਕਾਫੀ ਪੁਰਾਣਾ, ਉਹ ਹੁਣ ਨਹੀਂ ਹੈਗਾ।
ਜੀ। ਅੱਛਾ ਜੀ, ਹਾਂਜੀ,
ਬਹੁਤ ਜ਼ਿਆਦਾ ਫਾਈਟਾਂ ਜਿੱਤੀਆਂ ਉਹਨਾਂ ਨੇ। ਉਹ ਤੁਸੀਂ ਉਹ ਦੇਖਿਆ ਕਿੰਨੀਆਂ ਮੈਡ ਟਰੋਫੀਆਂ ਲੱਗੀਆਂ ਹੋਈਆਂ, ਉਹ ਉਸੇ ਬੁੱਲ ਦੀਆਂ ਹੀ ਨੇ।
ਹੂੰ ਹਾਂਜੀ। ਲੈ ਵੀ
ਸ਼ੌਂਕ ਇੱਕ ਨਹੀਂਗਾ, ਸ਼ੌਂਕ ਬਹੁਤ ਨੇ।
ਇਹ ਅਸੀਂ ਫਾਰਮ ਇੱਕ ਪਾਸਿਓਂ ਸ਼ੁਰੂ ਕੀਤਾ, ਇੱਕ ਪਾਸੇ ਵਾਲਾ ਸ਼ੌਂਕ ਹੀ ਦਿਖਾਇਆ ਇੰਨਾ ਮਹਿੰਗਾ।
ਹਾਂ, ਔਰ ਖੁੰਝਾ ਹੀ ਏ।
ਹਾਂ, ਇਹਦਾ ਖੂੰਜਾ ਹੀ ਆ।
ਔਰ ਇਕੱਲਾ ਬੰਦਾ ਜੇ ਕਹੀਏ ਆਪਾਂ ਟਾਈਮ ਲਿਮਟਿਡ ਹੋਵੇ ਤਾਂ ਤਿੰਨਾਂ ਚਾਰਾਂ ਦਿਨਾਂ 'ਚ ਉਹ ਚੀਜ਼ ਸਾਰੇ ਸਾਰਾ ਫਾਰਮ ਨਹੀਂ ਦਿਖਾ ਸਕਦਾ।
ਹਾਂ ਜੀ, ਨਹੀਂ ਨਹੀਂ ਨਹੀਂ, ਸਹੀ ਹੈ ਜੀ। ਤੇ
ਤੇ ਇਹ ਕਲਾ ਹੈ ਜਿਹੜੀ ਕਿ ਐਸੇ ਕਰਕੇ ਅਸੀਂ ਤੁਹਾਨੂੰ ਇਨਵਾਈਟ ਕੀਤਾ ਸੀ ਇੱਥੇ ਭਾਈ ਸਾਹਿਬ ਨੂੰ, ਠੀਕ ਹੈ ਜੀ।
ਜੀ ਜੀ
ਔਰ ਆਪਣੇ ਸ਼ੌਂਕੀ ਸਰਦਾਰ ਜੋ YouTube channel ਦੇ ਸਰਦਾਰ ਜਿੰਦਰ ਸਿੰਘ ਲੋਪੋ, ਉਹਨਾਂ ਨੂੰ ਇਨਵਾਈਟ ਕੀਤਾ ਸੀਗਾ, ਕਿਉਂਕਿ ਜੋ ਕਲਾ ਉਹਨਾਂ ਦੇ ਵਿੱਚ ਹੈ ਉਹ ਅਸੀਂ ਇੱਥੇ ਕਿਵੇਂ ਕਹਿ ਦਈਏ ਵੀ ਆਪਾਂ ਕਿਸੇ ਚੀਜ਼ ਦਾ ਮੁੱਲ ਨਹੀਂ ਪਾ ਸਕਦੇ ਜਾਂ ਉਹਦੀ ਕਦਰ ਉਹ ਅਸੀਂ ਪੇਸ਼ ਨਹੀਂ ਕਰ ਸਕਦੇ ਜੋ ਉਹ ਕਰਨਗੇ।
ਜੀ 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 ਜੀ, ਹੂੰ ਹਾਂ ਜੀ, ਸਹੀ ਆ ਬਈ। ਗੱਲ ਇਹ ਸ਼ੌਂਕ ਹੈ, ਸ਼ੌਂਕ ਤੌਰ ਤੇ ਰੱਖੇ ਆ, ਕੋਈ ਯਾਰ ਸੇਲ ਪਰਚੇਜ ਜਾਂ ਕੋਈ ਇਹੋ ਜਿਹਾ ਹੈ ਨਹੀਂ ਡਿੱਕਾ ਨਾ ਅਸੀਂ ਉਵੇਂ ਨੰਬਰ ਪਾਉਣ ਲੱਗੇ ਆ।
ਹੂੰ ਰੱਖਿਆ ਹੈ ਨਹੀਂ ਗਾ। ਹਾਂ, ਸ਼ੌਂਕ ਦਿਖਾਇਆ
ਸ਼ੌਂਕ ਦਿਖਾਇਆ ਸੀ, ਸ਼ੌਂਕ ਬਹੁਤ ਤਕੜੇ ਲੈਵਲ ਦਾ ਤੇ ਨੈਕਸਟ ਲੈਵਲ ਦਾ ਸ਼ੌਂਕ ਹੈ।
ਨੈਕਸਟ ਲੈਵਲ ਦਾ
ਤੇ ਬਾਕੀ ਵੀਡੀਓ ਸ਼ੇਅਰ ਕਰ ਹੀ ਦਿੱਤੀ ਹੋਣੀ ਆ, ਤੇ ਜੇ ਚੰਗੀ ਲੱਗੀ ਕਰ ਜ਼ਰੂਰ ਦਿਓ।
ਕਰ ਜੋ ਜੀ।
ਧੰਨਵਾਦ।
ਧੰਨਵਾਦ।